ਦਿਲ ਤੇ ਤਾਂ ਲਈ ਦੇ, ਦਿਲ ਹੈ ਹੀ ਨਹੀਂ ਸਾਡੇ ਕੋਲੇ।
ਮੈਂ ਕਿਹਾ ਆਹ ਦੇਖੋ ਨਾ, ਆਹ ਭਾਈ ਇਹਨਾਂ ਨੇ ਪਿੱਛੇ ਸ਼ਟਰ ਰੱਖਿਆ ਹੈ।
ਆਹ ਸ਼ਟਰ ਰੱਖਿਆ ਵਾ, ਇਹ ਲੁਕਾਉਣ ਵਾ।
ਰਾਤ ਰਾਤ ਨੂੰ ਦੁਕਾਨ ਬੰਦ।
ਰਾਤ ਨੂੰ ਦੁਕਾਨ ਬੰਦ, ਸਵੇਰੇ ਖੋਲ ਕੇ ਰੱਖੀ ਦੀ ਆ। ਹੋਰ ਸੁਣਾਓ ਕਿੱਦਾਂ ਫੇ?
ਅੱਖਾਂ ਵੀ ਲਾਲ ਬਹੁਤ ਹੋਈਆਂ।
ਉਹ ਮਾਲ ਤੇਜ਼ ਆ। ਆਓ ਜੀ, ਕੋਕੋਨਟ ਵੀ ਪੈ ਗਿਆ ਉੱਤੇ, ਐਂ ਲੱਗਦਾ ਜਿਵੇਂ ਬਰਫ਼ ਪਈ ਹੁੰਦੀ ਫਰੈਸ਼ ਪਹਾੜਾਂ ਤੇ।
ਪਾਣੀ ਹੋਣਾ।
ਹਾਂ, ਨਹੀਂ, ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ।
ਓਏ, ਐ ਵੀ ਕਰੀ ਜਾਂਦੇ ਨੇ।
ਇਹ ਆ ਜੀ ਇੱਥੋਂ ਦਾ ਫੇਮਸ ਪਲਾਜ਼ਾ, ਜਿਹਨੂੰ ਕਹਿੰਦੇ ਆ ਲਿਬਰਟੀ, ਲਿਬਰਟੀ ਸਕੁਅਰ। ਤੇ ਇੱਥੇ ਦੇਖੋ ਤੁਸੀਂ ਰਸ਼ ਲੱਗਿਆ ਕਿੰਨਾ। ਪਰਨਾ ਬੰਨ ਲਿਆ ਅੱਜ ਡੱਬੀਆਂ ਵਾਲਾ, ਦੇਸੀ ਬਣ ਗਏ ਪੂਰੇ। ਉਹ ਆ ਚੰਦ ਕਿੱਡਾ ਸੋਹਣਾ ਓਏ। ਬਾਈ, ਇਹਨੂੰ ਬੋਲਦੇ ਲਿਬਰਟੀ ਸਕੁਅਰ ਕਿ ਕੱਲਾ ਲਿਬਰਟੀ?
ਲਿਬਰਟੀ।
ਕੱਲਾ ਲਿਬਰਟੀ। ਸੋ ਲਿਬਰਟੀ ਦੇ ਵਿੱਚ ਆ ਆ ਬਾਈ ਹੈਲੀਕਾਪਟਰ ਉਡਾ ਰਿਹਾ ਸੀ।
ਜੀ ਮੇਰੇ ਵੀ।
ਮੋਡ ਆ ਨਾ ਹੈਲੀਕਾਪਟਰ।
ਪੈਰਾਸ਼ੂਟ।
हम हेलीकॉप्टर बोलते हैं इसको। देश सेम है, ਨਾਮ ਅਲੱਗ ਅਲੱਗ ਹੈ।
ਇਹ
ਆ ਵੇਖੋ ਜੀ, ਛੋਟੇ ਹੁੰਦੇ ਆ ਬਹੁਤ ਉਡਾਇਆ। ਉਹ ਹੱਥ 'ਚ ਹੀ ਰਹਿ ਗਿਆ ਕੁੜੀ ਆ।
ਰਬੜ ਟੁੱਟ ਗਈ।
ਉਹ ਵੇ ਕਿੱਧਰ ਗਿਆ? ਆ ਰਿਹਾ, ਆ ਰਿਹਾ। ਕਿੰਨੇ ਦਾ ਇਹ?
ਦੋ ਸੌ ਪਚਾਸ।
ਇੰਨਾ ਮਹਿੰਗਾ?
ਇੰਨਾ ਮਹਿੰਗਾ।
ਉਹ ਮਾਮਾ ਸਾਡੇ ਪੰਜਾਹ ਰੁਪਏ ਦਾ ਦਿੰਦੇ ਆ।
ਜੀ ਉਸਤਾਦ ਜੀਓ। ਸਰਦਾਰ ਜੀ।
ਮਦਸ ਮਦਸਰ ਜੀ ਮੈਨੂੰ ਇੱਕ ਮਿੰਟ ਬਾਹਰ ਛੱਡ ਦਿੰਦੇ ਆ ਤੇ ਮੈਂ ਆਪਦੇ ਗਾਹਕ ਲੱਭਣ ਲੱਗ ਗਿਆ ਨਾ।
ਆਪਣੇ ਗਾਹਕ ਲੱਭਣ ਇੱਕਦਮ ਹੀ ਗਾਇਬ ਹੋ ਜਾਂਦੇ ਨੇ।
ਮੈਂ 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 ਕਹਿੰਦਾ ਹੁੰਦਾ ਵੀ ਚਾਰ ਪੰਜ ਸਬਸਕ੍ਰਾਈਬਰ ਬਣਾਈ ਲਈਏ ਜਿੱਥੇ ਆਏ ਆ। ਤੇ ਉਹ ਜੀ ਲਿਬਰਟੀ ਨੂੰ ਬਾਏ ਬਾਏ, ਅਗਲੀ ਵਾਰੀ ਮਿਲਾਂਗੇ।
ਸਹੀ ਗੱਲ ਹੈ।
ਅਮੀਰ ਹੋ ਕੇ YouTube ਤੇ ਫਿਰ ਸ਼ਾਪਿੰਗ ਕਰਾਂਗੇ ਇੱਥੇ।
ਕਿਵੇਂ ਹੋ?
ਮੈਂ ਕਹਿੰਦਾ ਸੀ, ਮੈਂ ਕਿਹਾ ਅੰਜੁਮ ਸਰੋਇਆ ਵਾਸਤੇ ਅਗਲੇ ਸਾਲ ਦੁਬਾਰੇ ਆਉਣਾ ਪੈਣਾ ਹੁਣ।
ਹਾਂ, ਤੇ ਇਸੇ ਲਈ ਮੈਂ ਤੁਹਾਨੂੰ ਸਾਰਾ ਕੁਝ ਇੱਕੋ ਵਾਰੀ ਤੇ ਨਹੀਂ ਦੇ ਕੇ ਤੋਰਨਾ।
ਹਾਂ ਹਾਂ
ਬਿਜ਼ਨਸ ਬਿਜ਼ਨਸ ਇਹਨੂੰ ਬਿਜ਼ਨਸ।
ਨਹੀਂ, ਵਧੀਆ ਵਧੀਆ, ਅਗਲੇ ਸਾਲ ਫੇਰ ਆਵਾਂਗੇ ਅੰਜੁਮ ਸਰੋਇਆ, ਦੂਜੇ ਅਲਬੇਲਾ ਟੀਵੀ।
ਹਾਂ, ਦੇਖੋ, ਇਹ ਸੀ ਤੁਹਾਡਾ ਧਾਰਮਿਕ ਟ੍ਰਿਪ।
ਹਾਂਜੀ,
ਜਿਹੜਾ ਤੁਹਾਡਾ ਘੁੰਮਣ ਵਾਲਾ ਟ੍ਰਿਪ ਉਹ ਡਿਫਰੈਂਟ ਹੋਣਾ ਹੈ।
ਨਹੀਂ ਠੀਕ ਆ, ਅਗਲੇ ਸਾਲ ਪੱਕੀ ਗੱਲ।
ਮੈਂ ਕਰਦਾ
ਢਿੱਲੋਂ ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ? ਬਲੌਗ ਕਿੱਥੇ ਪਹੁੰਚਿਆ ਤੁਹਾਡਾ?
ਬਹੁਤ ਵਧੀਆ। ਵਲੌਗ ਮੈਂ ਪਾਤਾ ਜੀ, ਵਕਾਰ ਵਾਲਾ ਪਾਤਾ ਅੱਜ।
ਹਾਂਜੀ, ਆਹ ਕਿੱਥੇ ਪਹੁੰਚਿਆ?
ਇਹ ਕਿੱਥੇ ਪਹੁੰਚਿਆ?
ਬੰਦ ਕਰ ਦੇ ਰਾਤ ਨੂੰ ਦੁਕਾਨ ਆਪਣੀ, ਰਾਤ ਨੂੰ ਆਪਣੀ ਦੁਕਾਨ।
ਦਿਲ ਤੇ ਤਾਂ ਲਈ ਦੇ, ਦਿਲ ਹੈ ਹੀ ਨਹੀਂ ਸਾਡੇ ਕੋਲੇ।
ਮੈਂ ਕਿਹਾ ਆਹ ਦੇਖੋ ਨਾ, ਆਹ ਭਾਈ ਇਹਨਾਂ ਨੇ ਪਿੱਛੇ ਸ਼ਟਰ ਰੱਖਿਆ ਹੈ।
ਆਹ ਸ਼ਟਰ ਰੱਖਿਆ ਵਾ, ਇਹ ਲੁਕਾਉਣ ਵਾ।
ਰਾਤ ਰਾਤ ਨੂੰ ਦੁਕਾਨ ਬੰਦ।
ਰਾਤ ਨੂੰ ਦੁਕਾਨ ਬੰਦ, ਸਵੇਰੇ ਖੋਲ ਕੇ ਰੱਖੀ ਦੀ ਆ।
ਚਲੋ ਸਾਹਿਬ।
ਇਹੋ ਜਿਹੇ ਹਾਸਾ ਠੱਠਾ ਤੇ ਹੁੰਦਾ ਬਲੌਗ 'ਚ, ਲੋਕ ਵੇਖਦੇ ਆ ਤਿੱਖੀਆਂ ਗੱਲਾਂ ਕਰਦੇ।
ਹਾਂਜੀ, ਹੱਸ।
ਹੋਰ ਅਸੀਂ ਕਿਹੜੇ ਇੱਥੇ ਤਵੀਤ ਧਾਗਾ ਕਰਦੇ?
ਨਹੀਂ ਨਹੀਂ, ਉਹ ਐ ਨਾ ਅੱਜ ਪਰਨਾ ਥੋੜਾ ਘੁੱਟ ਕੇ ਮੰਨ ਲਿਆ, ਕੰਨ ਬੰਦ ਹੋਏ ਪਏ ਅੱਧੇ। ਹੋਰ ਸੁਣਾਓ ਕਿਦਾਂ ਫੇ?
ਅੱਖਾਂ ਵੀ ਲਾਲ ਬਹੁਤ ਹੋਈਆਂ।
ਉਹ ਮਾਲ ਤੇਜ਼ ਆ।
ਤੂੰ ਤੇਜ਼ ਆ।
ਨਹੀਂ, ਮਾਲ ਤੇਜ਼ ਆ, ਅੱਖਾਂ ਲਾਲ ਕਰਤੀਆਂ।
ਨਹੀਂ, ਪਰਨਾ ਘੁੱਟ ਕੇ ਬੰਨਿਆ ਹੋਇਆ।
ਇਹ ਵੀ ਸਹੀ ਆ,
ਪਰਨੇ ਦਾ ਕਮਾਲ ਨਹੀਂ ਹੈਗਾ।
ਮਾਲ ਦਾ ਹੀ ਕਮਾਲ ਆ। ਇਹ ਅੱਖਾਂ ਨੂੰ ਹੁਣੇ ਹੀ ਅਸਰ ਹੋਣ ਲੱਗ ਗਿਆ ਅਫਗਾਨਿਸਤਾਨ ਦਾ। ਮੈਨੂੰ ਲੱਗਦਾ ਫਿਰ ਇਹ ਇਹ ਪਰਨਾ ਲਾਲ ਕਰਕੇ ਨਾ ਸ਼ਾਇਦ ਤਾਂ, ਪਤਾ ਨਹੀਂ। ਕੀ ਪਾਵਾਂ? ਹਾਂਡੀ ਵਾਲਾ ਸਾਲਣ, ਹਾਂਡੀ ਵਾਲਾ ਸਾਲਣ ਪਾਈਏ ਕਹਿੰਦੇ। ਇਹ ਚ ਤਾਂ ਤਰੀ ਵਾਹਵਾ ਲੱਗਦੀ ਆ।
ਕਿਹਦੇ ਚ?
ਆਹ ਹਾਂਡੀ ਚ ਲੈ ਲਾਲਾ ਆ ਖਾਣ ਲੱਗਿਆ ਵਾਂ, ਜਿਹਦੀ ਤੇਰੀ ਹਮੇਸ਼ਾ ਦਿਲੋਂ ਖੁਆਇਸ਼ ਰਹੀ ਆ ਹਾਂਡੀ ਵਾਲਾ ਸਾਲਣ ਖਾਣ ਦੀ। ਚੱਕ, ਐਸ਼ ਕਰ।
ਇੱਕ ਇੱਕ ਕਰਕੇ ਬਣਾ ਦਿਓ।
ਇਹਨਾਂ ਨੇ ਕਹਿ ਕਹਿ ਕੇ ਨਾ ਮੇਰੇ ਵਲੌਗ 'ਚ ਆ ਮੇਰੇ YouTube handle ਦੀ ਸਪੇਸ ਘਟਾਤੀ ਆ, ਤੇ ਹੁਣ ਆਪਾਂ ਸਪੇਸ ਜਮਾ ਚੱਕਤੀ।
ਨਹੀਂ, ਉਹ ਜਿੰਨਾ ਕਨਫਿਊਜ਼ਨ ਨਾ ਹੋ ਨਾ, ਲੋਕਾਂ ਨੂੰ ਲੱਭਣ ਲੱਗਿਆ, ਸਰਚ ਕਰਨਾ ਪ੍ਰੋਬਲਮ ਹੁੰਦੀ।
ਸਰਚ ਕਰ ਜਿਵੇਂ,
ਇਸ ਤੋਂ ਕਮਲ ਦੇ ਵਿੱਚ ਸਪੇਸ ਸਪੂਸ ਤੋਂ ਬਗੈਰ ਰੱਖੋ, ਬੰਦਾ ਲੰਮੇ ਪੈ ਸਕੇ ਤੇਰੀ ਸਪੇਸ ਦੇ ਵਿੱਚ।
ਹਾਂ, ਲੰਮੇ ਪੈ ਸਕੇ, ਸਪੈਸ਼ਲੀ ਤੁਹਾਡੇ ਵਰਗੇ ਲੰਮੇ ਪੈ ਸਕਣ ਨਾ।
ਹਾਂ, ਜਦੋਂ ਸੱਦ ਲੋਗੇ
ਹੋਰ ਤੁਸੀਂ ਕੈਨੇਡਾ ਕਦੋਂ ਆਉਣਾ? ਹਾਂ, ਤੇ ਸਾਥ ਤੁਹਾਨੂੰ ਹੁਣੇ ਲੈਣੇ ਆ ਜਾ ਕੇ।
ਸੱਦੋ, ਆ ਜਾਏਗਾ।
ਬਸ ਠੀਕ ਆ, ਸੱਦਿਆ ਲੈ ਪੱਕਾ
ਆਉਣ ਨਹੀਂ ਦਿੰਦੇ।
ਆਓ, ਨਹੀਂ ਦੇਣਾ ਉਹਨਾਂ।
ਯਾਰ।
ਚਲੋ, ਸਾਡਾ ਇੰਤਜ਼ਾਰ ਹੋ ਰਿਹਾ ਸਾਰਿਆਂ ਦਾ। ਤੁਸੀਂ ਕਿੱਥੇ ਜਾ ਰਹੇ ਹੋ?
ਇੰਤਜ਼ਾਰ ਇੰਤਜ਼ਾਰ। ਓਕੇ ਜੀ, ਤੇ ਸਵੇਰੇ ਟਾਈਮ ਕੱਢਿਓ, ਸਵੇਰੇ ਮਿਲ ਲਿਓ ਥੋੜਾ ਚਿਰ
ਚਲੋ ਚਲੋ, ਮਹੀਨੇ ਸੇ ਓਕੇ।
ਕੈਮਰੇ ਮੂਰੇ ਜੇ ਹੋ ਸਕੇ ਤਾਂ ਵੈਸੇ। ਓਕੇ ਜੀ, ਬਾਏ ਬਾਏ।
ਦੋ ਸੌ ਦਾ ਡਰਾਈ ਫਰੂਟ ਹੈਗੇ ਨੇ ਸਾਡੇ। ਇਹ ਵੇਖੋ ਮਿੱਠੇ ਸੌਂਫ।
ਆ ਸੌਂਫ ਤਾਂ ਭਾਵੇਂ ਨਾ ਹੀ ਪਾਓ, ਨਾ ਨਾ, ਸੌਂਫ ਚੱਕ ਦਿਓ ਤਾਂ ਹੀ ਤੁਸੀਂ ਫਿਰ ਤੁਸੀਂ ਸੌਂਫ ਨਾਲ ਮਿੱਠਾ ਕਰ ਦਿੰਦੇ, ਸੌਂਫ ਚੱਕ ਦਿਓ। ਲਓ ਜੀ, ਲਾਹੌਰ ਦਾ ਸਪੈਸ਼ਲ ਪਾਨ ਬਣਨ ਲੱਗਿਆ ਤੁਹਾਡੇ ਸਾਹਮਣੇ। ਦੁਕਾਨ ਦਾ ਨਾਮ ਮੈਂ ਤੁਹਾਨੂੰ ਬਾਹਰ ਜਾਂਦਾ ਜਾਂਦਾ ਦਿਖਾ ਦੂੰਗਾ। ਹਾਂਜੀ, ਇਹ ਸੌਂਫ ਪਾਓ, ਨੋ ਪ੍ਰੋਬਲਮ। ਆਓ ਜੀ, ਕੋਕੋਨਟ ਵੀ ਪੈ ਗਿਆ ਉੱਤੇ, ਐਂ ਲੱਗਦਾ ਜਿਵੇਂ ਬਰਫ਼ ਪਈ ਹੁੰਦੀ ਫਰੈਸ਼ ਪਹਾੜਾਂ ਤੇ।
ਗੁਲਕੰਦ।
ਹਾਂ, ਗੁਲਕੰਦ ਪਾ ਦਿਓ।
ਇਹ ਅਸ਼ਰਫੀ ਮੁਰੱਬਾ।
ਉਹ ਸਹੀ ਹੈ, ਮੁਰੱਬੇ ਪਾ ਦੋ। ਲਓ ਜੀ, ਪਾਨ ਆਲਮੋਸਟ ਰੈਡੀ ਆ।
ਖੁਸ਼ਬੂਆਂ ਪਾਉਣੀ ਹੈ ਨਾ।
ਹਾਂਜੀ, ਉਹ ਇਹਦੀ ਗੱਲ ਕਰਦਾ ਸੀ ਮੈਂ। ਲਓ ਜੀ, ਤਿੰਨ ਪਾਨ ਆ ਗਏ ਆ, ਮਿੱਠੇ ਪਾਨ ਖਾ ਕੇ ਮੀਠੇ ਮੀਠੇ ਹੋ ਜਾਏਂਗੇ।
ਸਮਾਈਲ ਮੁਦੱਸਰ ਜੀ, ਚੰਗੀ ਤਰ੍ਹਾਂ ਕਰੋ ਸਮਾਈਲ।
ਮੈਂ ਜਬੜੇ ਚੌੜੇ ਕਰ ਲਾਂ।
ਹਾਂ, ਥੋੜਾ ਸਿੱਧੇ ਹੋ ਕੇ ਖੜੋ, ਢਿੱਡ ਅੰਦਰ ਕਰੋ। ਹਾਂ, ਅੱਖਾਂ ਖੋਲੋ ਮਾੜੀਆਂ ਜਿਹੀਆਂ। ਆਏ ਨਹੀਂ, ਵੈਸੇ ਖੋਲੋ। ਸਮਾਈਲ। ਤੁਹਾਡੇ ਇੱਥੇ ਲੱਗਿਆ ਕੁਛ, ਲਾਇਓ।
ਪਾ ਨਹੀਂ ਹੋਣਾ।
ਹਾਂ, ਨਹੀਂ, ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ।
ਓਏ, ਐ ਵੀ ਕਰੀ ਜਾਂਦੇ ਨੇ ਜਾਣ ਕੇ ਇੰਜ ਦੀ ਤਸਵੀਰ।
ਚਲੋ, ਮੈਂ ਤਾਂ ਵੀਡੀਓ ਬਣਾਉਂਦਾ ਸੀ, ਹੁਣ ਮੈਂ ਫੋਟੋ ਕਹਿ ਦਿੰਦਾ।